ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਭਾਜੀ
ਹਾਏ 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 ਹਾਏ।
ਬਾਇਓ ਬਾਹਰ।
ਦੇ ਨਾਲ ਜਿਹੜੇ ਸਾਥੀ ਨਵੇਂ ਸਾਥੀ ਨੇ, ਉਹਨਾਂ ਨੂੰ ਫਿਕਸਡ ਰੈਵਨਿਊ ਅਲਾਉਂਸ ਆ, ਉਹਦੇ ਵਿੱਚ ਕਟੌਤੀ ਕੀਤੀ ਗਈ ਹੈ। ਇਸ ਤਰ੍ਹਾਂ ਦੇ ਪੱਤਰਾਂ ਦੀ therevenuepatwa union punjab ਜਿਹੜੀ ਹੈ ਨਿਖੇਧੀ ਕਰਦੀ ਹੈ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੀ ਹੈ ਵੀ ਇਹੋ ਜਿਹੇ ਜਿਹੜੇ ਫੈਸਲੇ ਨੇ ਉਹਨਾਂ ਨੂੰ ਤੁਰੰਤ ਵਾਪਸ ਲਿਆ ਜਾਵੇ, ਨਹੀਂ ਤਾਂ ਜਿਹੜਾ ਆਉਣ ਵਾਲਾ ਸਮਾਂ ਫੇਰ ਇੱਕ ਵਾਰੀ ਸੰਘਰਸ਼ ਦਾ ਸ਼ੁਰੂ ਹੋ ਜਾਵੇਗਾ। ਇਸ ਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। therevenuepatwa union ਜਿੰਦਾਬਾਦ, ਜਿੱਤ ਲੜਦੇ ਲੋਕਾਂ ਦੀ। ਧੰਨਵਾਦ।
ਸਰ, ਕਿੱਦਾਂ ਦੇਖਿਆ ਵੀ ਅੱਜ ਪੁਤਲਾ ਕਿਹੜੀ ਜਗ੍ਹਾ ਸਾੜਿਆ ਜਾ ਰਿਹਾ ਡੀਸੀ?
ਇਹ ਅੱਜ ਪੰਜਾਬ ਬਾਡੀ ਦੇ ਆਦੇਸ਼ ਦੇ ਮੁਤਾਬਕ ਸਮੂਹ ਜ਼ਿਲ੍ਹਾ ਡਿਪਟੀ ਕਮਿਸ਼ਨਰ ਦੇ ਬਾਹਰ ਜ਼ਿਲ੍ਹਾ ਬਾਡੀਆਂ ਵੱਲੋਂ ਅੱਜ ਪੁਤਲੇ ਸਾੜੇ ਜਾ ਰਹੇ ਨੇ ਤੇ ਉਹ ਕਾਲੇ ਕਾਨੂੰਨ ਦੀਆਂ ਜਿਹੜੀਆਂ ਕਾਪੀਆਂ ਨੇ ਉਹ ਵੀ ਅਸੀਂ ਸਾੜਨ ਜਾ ਰਹੇ ਹਾਂ।
ਆਇਓ ਪ੍ਰਧਾਨ ਜੀ।
ਤੇ ਇਹ ਸਾਡੀ ਪੰਜਾਬ ਸਰਕਾਰ ਨੂੰ ਮੰਗ ਹੈ ਵੀ ਇਸ ਨੂੰ ਜਲਦੀ ਤੋਂ ਜਲਦੀ ਰੱਦ ਕੀਤਾ ਜਾਵੇ।
ਦੇਖੋ, ਪੰਜਾਬ ਸਰਕਾਰ ਨੇ ਜੋ ਕਾਲੇ ਕਾਨੂੰਨ ਚਿੱਠੀ ਕੱਢੀ ਆ, ਬਹੁਤ ਮੰਦਭਾਗੀ ਗੱਲ ਆ ਕਿ ਜਿਹੜੇ ਸਾਡੇ ਪੇਂਡੂ ਭੱਤਾ ਉਹਨੂੰ ਬੰਦ ਕਰਤਾ ਤੇ ਪ੍ਰੋਬੇਸ਼ਨ ਪੀਰੀਅਡ ਦੇ ਵਿੱਚ ਜਿਹੜੇ ਬੱਚੇ ਆ ਉਹਨਾਂ ਦੇ ਜਿਹੜੇ ਬਕਾਏ ਆ ਉਹਨਾਂ ਨੂੰ ਬੰਦ ਕੀਤਾ ਤੇ ਉਹ ਚਿੱਠੀ ਜਾਰੀ ਕਰਤੀ। ਸੋ ਅੱਜ ਸਾਰੇ ਪੰਜਾਬ ਦੇ ਵਿੱਚ ਸਾਰੇ ਮੁਲਾਜ਼ਮ ਟੋਟਲ ਜਿਹੜੇ ਨਵੇਂ ਪ੍ਰੋਬੇਸ਼ਨ ਪੀਰੀਅਡ ਵਾਲੇ ਔਰ ਪੁਰਾਣੇ ਜਿੰਨੇ ਵੀ ਆ, ਸਾਰੇ ਉਹ ਪੰਜਾਬ ਦੇ ਵਿੱਚ ਸੰਘਰਸ਼ ਕਰ ਰਹੇ ਆ ਔਰ ਸਰਕਾਰ ਦਾ ਜਿਹੜਾ ਉਹ ਪੰਜਾਬ ਸਰਕਾਰ ਦਾ ਅਸੀਂ ਸਾਰੇ ਪੰਜਾਬ ਦੇ ਵਿੱਚ ਪੁਤਲਾ ਫੂਕ ਰਹੇ ਹਾਂ।
ਪੂਰੇ ਪੰਜਾਬ 'ਚ ਫੂਕਿਆ ਜਾ ਰਿਹਾ ਜੀ?
ਪੂਰੇ ਪੰਜਾਬ ਦੇ ਵਿੱਚ ਸਾਰੇ ਪੁਤਲੇ ਫੂਕੇ ਜਾ ਰਹੇ ਆ।
ਤੇ ਇਹਦੇ 2022 ਦਾ ਇਲੈਕਸ਼ਨ ਆ ਰਿਹਾ, ਕਿ ਕਿਵੇਂ ਦੇਖਦੇ ਹੋ ਕਿ ਵੀ ਕਰੋਗੇ ਵਿਰੋਧ ਤੁਸੀਂ ਸਰਕਾਰੀ?
ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਜਾਂ ਇਹ ਕਾਲੇ ਕਾਨੂੰਨ ਰੱਦ ਨਹੀਂ ਕਰਦੀ ਤੇ ਪੰਜਾਬ ਦੇ ਜਿਹੜੇ ਮੁਲਾਜ਼ਮ ਆ ਉਹ ਸਰਕਾਰ ਦੇ ਉਲਟ ਜਾਣਗੇ, ਖਿਲਾਫ ਕਾਰਵਾਈ ਕਰਨਗੇ।
ਠੀਕ ਹੈ।
ਹਾਂਜੀ।
ਕੀ ਨਾਮ ਹੈ ਆਪਣਾ ਪੂਰਾ ਜੀ?
ਮੈਂ ਕਰਨਜਸਪਾਲ ਸਿੰਘ, ਖਜ਼ਾਨਚੀ therevenuepatwa union punjab।
ਠੀਕ ਹੈ ਜੀ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਭਾਜੀ
ਹਾਏ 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 ਹਾਏ।
ਬਾਇਓ ਬਾਹਰ।
ਦੇ ਨਾਲ ਜਿਹੜੇ ਸਾਥੀ ਨਵੇਂ ਸਾਥੀ ਨੇ ਉਹਨਾਂ ਨੂੰ ਫਿਕਸਡ ਰੈਵਨਿਊ ਅਲਾਉਂਸ ਆ, ਉਹਦੇ ਵਿੱਚ ਕਟੌਤੀ ਕੀਤੀ ਗਈ ਹੈ। ਇਸ ਤਰ੍ਹਾਂ ਦੇ ਪੱਤਰਾਂ ਦੀ therevenuepatwa union punjab ਜਿਹੜੀ ਹੈ ਨਿਖੇਧੀ ਕਰਦੀ ਹੈ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੀ ਹੈ ਵੀ ਇਹੋ ਜਿਹੇ ਜਿਹੜੇ ਫੈਸਲੇ ਨੇ ਉਹਨਾਂ ਨੂੰ ਤੁਰੰਤ ਵਾਪਸ ਲਿਆ ਜਾਵੇ, ਨਹੀਂ ਤਾਂ ਜਿਹੜਾ ਆਉਣ ਵਾਲਾ ਸਮਾਂ ਫੇਰ ਇੱਕ ਵਾਰੀ ਸੰਘਰਸ਼ ਦਾ ਸ਼ੁਰੂ ਹੋ ਜਾਵੇਗਾ। ਇਸ ਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। therevenuepatwa union ਜਿੰਦਾਬਾਦ, ਜਿੱਤ ਲੜਦੇ ਲੋਕਾਂ ਦੀ। ਧੰਨਵਾਦ।
ਸਰ, ਕਿੱਦਾਂ ਦੇਖਿਆ ਵੀ ਅੱਜ ਪੁਤਲਾ ਕਿਹੜੀ ਜਗ੍ਹਾ ਸਾੜਿਆ ਜਾ ਰਿਹਾ ਡੀਸੀ?
ਇਹ ਅੱਜ ਪੰਜਾਬ ਬਾਡੀ ਦੇ ਆਦੇਸ਼ ਦੇ ਮੁਤਾਬਕ ਸਮੂਹ ਜ਼ਿਲ੍ਹਾ ਡਿਪਟੀ ਕਮਿਸ਼ਨਰ ਦੇ ਬਾਹਰ ਜ਼ਿਲ੍ਹਾ ਬਾਡੀਆਂ ਵੱਲੋਂ ਅੱਜ ਪੁਤਲੇ ਸਾੜੇ ਜਾ ਰਹੇ ਨੇ ਤੇ ਉਹ ਕਾਲੇ ਕਾਨੂੰਨ ਦੀਆਂ ਜਿਹੜੀਆਂ ਕਾਪੀਆਂ ਨੇ ਉਹ ਵੀ ਅਸੀਂ ਸਾੜਨ ਜਾ ਰਹੇ ਹਾਂ।
ਆਇਓ ਪ੍ਰਧਾਨ ਜੀ।
ਤੇ ਇਹ ਸਾਡੀ ਪੰਜਾਬ ਸਰਕਾਰ ਨੂੰ ਮੰਗ ਹੈ ਵੀ ਇਸ ਨੂੰ ਜਲਦੀ ਤੋਂ ਜਲਦੀ ਰੱਦ ਕੀਤਾ ਜਾਵੇ।
ਦੇਖੋ, ਪੰਜਾਬ ਸਰਕਾਰ ਨੇ ਜੋ ਕਾਲੇ ਕਾਨੂੰਨ ਚਿੱਠੀ ਕੱਢੀ ਆ, ਬਹੁਤ ਮੰਦਭਾਗੀ ਗੱਲ ਆ ਕਿ ਜਿਹੜੇ ਸਾਡੇ ਪੇਂਡੂ ਭੱਤਾ ਉਹਨੂੰ ਬੰਦ ਕਰਤਾ ਤੇ ਪ੍ਰੋਬੇਸ਼ਨ ਪੀਰੀਅਡ ਦੇ ਵਿੱਚ ਜਿਹੜੇ ਬੱਚੇ ਆ ਉਹਨਾਂ ਦੇ ਜਿਹੜੇ ਬਕਾਏ ਆ ਉਹਨਾਂ ਨੂੰ ਬੰਦ ਕੀਤਾ ਤੇ ਉਹ ਚਿੱਠੀ ਜਾਰੀ ਕਰਤੀ। ਸੋ ਅੱਜ ਸਾਰੇ ਪੰਜਾਬ ਦੇ ਵਿੱਚ ਸਾਰੇ ਮੁਲਾਜ਼ਮ ਟੋਟਲ ਜਿਹੜੇ ਨਵੇਂ ਪ੍ਰੋਬੇਸ਼ਨ ਪੀਰੀਅਡ ਵਾਲੇ ਔਰ ਪੁਰਾਣੇ ਜਿੰਨੇ ਵੀ ਆ, ਸਾਰੇ ਉਹ ਪੰਜਾਬ ਦੇ ਵਿੱਚ ਸੰਘਰਸ਼ ਕਰ ਰਹੇ ਆ ਔਰ ਸਰਕਾਰ ਦਾ ਜਿਹੜਾ ਉਹ ਪੰਜਾਬ ਸਰਕਾਰ ਦਾ ਅਸੀਂ ਸਾਰੇ ਪੰਜਾਬ ਦੇ ਵਿੱਚ ਪੁਤਲਾ ਫੂਕ ਰਹੇ ਹਾਂ।
ਪੂਰੇ ਪੰਜਾਬ 'ਚ ਫੂਕਿਆ ਜਾ ਰਿਹਾ ਜੀ?
ਪੂਰੇ ਪੰਜਾਬ ਦੇ ਵਿੱਚ ਸਾਰੇ ਪੁਤਲੇ ਫੂਕੇ ਜਾ ਰਹੇ ਆ।
ਤੇ ਇਹਦੇ 2022 ਦਾ ਇਲੈਕਸ਼ਨ ਆ ਰਿਹਾ, ਕੀ ਕਿਵੇਂ ਦੇਖਦੇ ਹੋ ਜੀ ਵੀ ਕਰੋਗੇ ਵਿਰੋਧ ਤੁਸੀਂ ਸਰਕਾਰੀ?
ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਜਾਂ ਇਹ ਕਾਲੇ ਕਾਨੂੰਨ ਰੱਦ ਨਹੀਂ ਕਰਦੀ ਤੇ ਪੰਜਾਬ ਦੇ ਜਿਹੜੇ ਮੁਲਾਜ਼ਮ ਆ ਉਹ ਸਰਕਾਰ ਦੇ ਉਲਟ ਜਾਣਗੇ, ਖਿਲਾਫ ਕਾਰਵਾਈ ਕਰਨਗੇ।
ਠੀਕ ਹੈ।
ਹਾਂਜੀ।
ਕੀ ਨਾਮ ਹੈ ਆਪਣਾ ਪੂਰਾ ਜੀ?
ਮੈਂ ਕਰਨਜਸਪਾਲ ਸਿੰਘ, ਖਜ਼ਾਨਚੀ ਦੀ therevenuepatwa union punjab।
ਠੀਕ ਹੈ ਜੀ।